ਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਮਿੱਤਰੋ, 3-4 ਦਿਨ ਹੋ ਗਏ ਬਾਈ ਵੀਡੀਓ ਬਣਾਈ ਨਹੀਂ ਹੈਗੀ। ਪਤਾ ਡੇਗਦੇ ਆਂਗੇ ਹੁਣ। ਇਸੇ 'ਚ ਹੀ ਸਵੇਰੇ ਸਬਜ਼ੀ ਵੇਚਣ ਵਗ ਜਾਂਦੇ, ਦੁਬਾਰਾ ਚ ਇਹਦਾ ਚੱਲ ਪੈਂਦਾ ਕੰਮ 10-11 ਕੁ ਵਜੇ। ਗਰਮੀ ਗਰਮੀ 'ਚ ਤੁਹਾਨੂੰ ਪਤਾ ਸਵੇਰੇ ਸਬਜ਼ੀ ਦਾ ਹੁਣ ਕੀ ਬਣਾਈਏ, ਗਰਮੀ ਹੋ ਜਾਂਦੀ, ਦੁਬਾਰਾ ਗਰਮੀ 'ਚ ਊਂ ਨਹੀਂ ਬਣਾਉਣ ਨੂੰ ਜੀ ਕਰਦਾ ਵੀਡੀਓ। ਤਾਂ ਕਰਕੇ ਆ ਖੜਿਆ ਮੰਡੀ ਦੇ, ਬੰਦੇ ਆ ਰਹੇ ਨੇ ਆਪਣੇ ਤੇ ਦਿਖਾਉਣੇ ਆ ਤੁਹਾਨੂੰ ਕੀ ਕਾਰਵਾਈ ਬਣੀ, ਕੀ ਨਾ ਚਲਾਉਣਾ ਹੈਗਾ। ਉਧਰੋਂ ਗੋਬੀ ਵਾਲਾ ਵੀ ਹੋਈ ਜਾਂਦਾ ਤਿਆਰ ਆਪਣਾ, ਬੰਦੇ ਕਰੀ ਜਾਂਦੇ ਨੇਗੇ, ਭਿੰਡੀਆਂ ਪੱਟਤੀਆਂ ਅੱਧੀਆਂ ਕੁ, ਉਹ ਵੀ ਤੁਹਾਨੂੰ ਦਿਖਾਉਣੀ, ਅਸੀਂ ਜਾ ਕੇ ਦਿਖਾਵਾਂਗੇ ਜੇ ਕੁਛ ਕਰਿਆ ਹੋਇਆ ਕੰਮ। ਵੈਸੇ ਵੱਟਾਂ ਵੁੱਟਾਂ ਪਾਵਾਂਗੇ, ਉਹ ਦਿਖਾਵਾਂਗੇ। ਆਹ ਸਿੱਟਤੀ ਪਦਾਨ ਜੀ, 5 ਕਿੱਲੇ ਡੇਗਣੀ ਆ, ਹੁਣ ਡੇਗ ਦਾਂਗੇ ਅਸੀਂ। ਇਹ ਦਿਖਾਉਣੇ ਆ ਕਾਰਵਾਈ। ਭਰਾ ਆਪਣੇ ਮਾਤਾ ਰਾਣੀ। ਉਹ ਗਾਣੇ ਦੀ ਢਾਲ ਤੇ ਚੱਲਦਾ ਇਹ, ਵਿਆਹ ਕਰਵਾ ਕੇ। ਕਿਹੜੇ ਗਾਣੇ ਦੀ ਢਾਲ ਤੇ ਚੱਲਦਾ ਦੱਸ ਓਏ? ਵਿਆਹ ਕਰਵਾ ਕੇ ਤੂੰ ਮਿਲਦਾ ਗਿਲਦਾ ਰਹੀਂ, ਉਹ ਗਾਣੇ ਤੇ ਹੈ, ਹੈਨਾ? ਫਿਰ ਇਹ ਵੀ ਵਿਚਾਰੇ ਢਾਲ ਢੂਲ ਉਹਦੀ ਕੱਟ ਦਿੰਦੇ ਨੇ, ਢਾਲ ਤੇ ਢਾਲ ਲਾ ਦਿੰਦੇ ਨੇ। ਹੋਰ ਯਾਰ, ਦੁਪਹਿਰੇ ਤੜਕੇ ਉੱਠ ਕੇ ਸਬਜ਼ੀ ਦਾ ਹੋ ਜਾਂਦਾ, ਇਹ ਤੋਂ ਬਾਅਦ ਪਦਾਨ ਦਾ ਹੋ ਜਾਂਦਾ 11 ਵਜੇ ਧੁੱਪੇ ਧੁੱਪੇ।
ਕਿੰਨੇ ਵਜੇ ਜਾਂਦਾ ਮੈਂ ਸਬਜ਼ੀ ਲੈ ਕੇ?
7। ਲੋ ਵੀ ਚੋਬਰੋ, ਪਹੁੰਚ ਗਏ ਆ ਸੰਗਤਾਂ। ਅੱਧੇ ਬੰਦੇ ਦਿਖਾਈ ਨਹੀਂ ਹੈਗੇ, ਭੁੱਲ ਗਏ ਉਦੋਂ ਆਪਾਂ ਨਾ ਕੋਈ। ਚਲ ਕੋਈ ਗੱਲ ਨਹੀਂ, ਫੇਰ ਦਿਖਾ ਦਾਂਗੇ। ਸਾਰਾ ਦਿਨ ਹੀ ਵੀ ਅੱਜ ਦੁਬਾਰੇ ਵਲੌਗ ਦੀ ਸਟਾਰਟ ਹੋਈ ਆ, ਇੱਕ ਆ ਜਾਂਦਾ ਚੋਬਰ। ਅੱਜ ਬਹੁਤ ਦਿਨਾਂ ਬਾਅਦ ਵਲੌਗ ਬਣਾ ਰਿਹਾ ਹੈ ਓਏ। ਕਈ ਦਿਨ ਹੋ ਗਏ ਸਾਨੂੰ ਵਲੌਗ ਬਣਾਇਆ ਨਹੀਂ ਹੈਗਾ। ਅੱਜ ਕੱਢਾਂਗੇ ਕੰਡੇ ਵਲੌਗ ਦੇ। ਅੱਜ ਬਣਾਇਆ ਹੋਇਆ, ਤੜਕੀ ਵਲੌਗ ਦੀ ਸਟਾਰਟਿੰਗ ਕਰੀ ਹੋਈ ਹੈ, ਤੜਕੀ ਕਰਤੀ ਵਲੌਗ ਦੀ ਸਟਾਰਟਿੰਗ। ਦੱਸਦਾ ਮੈਂ ਆਪਣੇ ਸਬਸਕ੍ਰਾਈਬਰਾਂ ਨੂੰ ਵੀ ਇੱਕ ਤਾਂ ਉਲਝੇ ਪਏ ਤੜਕੀ ਸਬਜ਼ੀ ਵੇਚੇ, ਤੋਂ ਬਾਅਦ ਜੇ ਗਰਮੀ ਹੋ ਜਾਂਦੀ ਹੈਗੀ, ਜੀ ਨਹੀਂ ਕਰਦਾ ਹੈਗਾ ਬਾਈ ਕਰਨ ਨੂੰ ਸਟਾਰਟ ਵਲੌਗ ਹੈ। ਥੋੜੇ ਥੋੜੇ ਨਾਲ ਗਰਮੀ ਲੱਗੀ। ਹੁਣ ਦੇਖ ਲਓ ਵੀ 12 ਵੱਜ ਗਏ, ਹੁਣ 12 ਵਜੇ ਆ ਜਾਂਦੇ ਆ ਚੱਕੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, 12 ਵਜੇ ਬੰਦੇ ਜੀ ਪਤਾ ਡੇਗਣ ਨੂੰ ਤਾਂ ਕਰਦਾ ਨਹੀਂ, ਵਲੌਗ ਬਣਾਉਣ ਨੂੰ ਕਿੱਥੋਂ ਕਰੂਗਾ? ਡੇਗਣੀ ਪਊਗੀ, ਇਹ ਟਾਈਮ ਹੀ ਲੱਗ ਰਿਹਾ। ਹੈਂ? ਵੱਡੇ ਲਵਾਇਆ, ਵੱਡੇ ਵੱਡੇ ਲਵਾਇਆ, ਵੱਡੇ ਬੜੇ ਲਵਾਇਆ ਕਿਆ ਜਾ ਰਹੇ ਆ ਦਿਖਾਉਣਾ। ਬਾਕੀ ਤੁਹਾਨੂੰ ਕਾਰਵਾਈ ਜਾ ਕੇ ਦਿਖਾਉਣੇ ਬਾਈ। ਚੋਬਰੋ, ਪਦਾਨ ਦਾ ਕੰਮ ਚੱਲ ਪਿਆ ਸਿਖਰ ਦੁਪਹਿਰੇ। ਵੇਖੋ, ਪਾਊਡਰ ਜਿਹਾ ਬੜਾ ਬਈ ਇਹ ਯਾਰ, ਹਨਾ? ਪਾਊਡਰ ਜਿਹਾ ਬੜਾ।
ਅੱਜ ਅਸੀਂ ਨਵਾਂ ਤਰੀਕਾ ਅਪਣਾਇਆ ਹੈਗਾ, ਗਲਵਜ਼ ਚੜਾਏ ਨੇ। ਲੁਕੀ ਰਹਿ ਗਈ ਤੀ ਤਾਂ ਨਾ ਓਏ। ਇਹਦਾ ਲਾਸਟ ਤੇ ਜਦੋਂ ਕੰਮ ਨਿਬੜ ਗਿਆ ਉਦੋਂ ਥਿਆਏ ਨੇਗੇ, ਬੋਰੀ ਦੇ ਥੱਲੋਂ ਥਿਆ ਗਏ। ਪਹਿਲਾਂ ਤਾਂ ਐਂ ਮੱਥਾ ਮਾਰੀ ਗਿਆਂਗੇ। ਅੱਜ ਅਸੀਂ ਇਹ ਤਰੀਕੇ ਨਾਲ, ਇਹਦੇ ਨਾਲ ਵਧੀਆ ਡਿੱਗਦੀ ਹੈਗੀ। ਮਿੱਤਰੋ, ਡੇਗ ਗਏ ਪਦਾਨ ਇੱਧਰ ਮੁੰਡੇ ਦੀ ਤਾਂ। ਹੁਣ ਆਹ ਗੱਟਾ ਮੁਕਾਉਣਾ ਸੀ ਨਾ, ਚੱਲ ਪਏ ਇੱਧਰ ਡੇਗਣ, ਹਨਾ ਓਏ? ਅੱਜ ਤਾਂ ਦੁਪਹਿਰੇ ਦੁਪਹਿਰੇ ਜ਼ੋਰ ਵੱਜੀ ਜਾਂਦਾ ਚੋਬਰਾਂ ਦਾ।
ਉਹ ਤਾਂ ਪਦਾਨ ਚੜ੍ਹ ਕੇ ਸਿੱਟੀ ਗਈ।
ਹਾਂ।
ਮੋਟਰ ਯਾਰ ਨੱਕ 'ਚ
ਓਹੋ, ਚੱਲ ਕੋਈ ਗੱਲ ਨਹੀਂ, ਐਂਟੀਬਾਇਓਟਿਕ ਲਾ ਦਾਂਗੇ ਤੇਰੇ ਇੱਕ।
ਗੋਲੀ ਖਾ ਲਈ ਕੋਈ
ਐਲਰਜੀ ਵਾਲੀ, ਉਹਦਾ ਜ਼ਰੂਰੀ ਆ, ਨਹੀਂ ਧੱਫੜ ਕਰ ਦਿੰਦੇ ਆ।
ਹੋਰ ਹੀ ਹੋਈ ਜਾਂਦਾ ਭੈਣ ਚੋਦ।
ਚਲੋ, ਮਿਲਦੇ ਆ ਤੁਹਾਨੂੰ ਅਗਲੇ ਪੜਾਅ 'ਚ। ਚੋਬਰ ਚੱਲ ਪਏ ਚੋਬਰ, ਹਨਾ ਵਿੱਕੀ ਬੌਸ? ਇਹ ਸਾਡਾ ਬੰਦਾ ਬੌਸ ਆ ਇਹ, ਹਨਾ ਵਿੱਕੀ? ਤੇ ਪਦਾਨ ਡਿਗਾਊ ਫਿਰ ਨਾਲ ਹੁਣ ਇਹ ਡਿਗਾਏਗਾ ਓਏ?
ਮੰਗ ਰਿਹਾ ਪਾਣੀ ਦੀ ਬੋਤਲ ਲੈ ਕੇ ਉੱਥੇ।
ਉੱਥੇ ਤਾਂ ਆਪਾਂ ਡੇਗ ਕੇ ਉਰੇ ਆ ਕੇ ਪੀਵਾਂਗੇ।
ਖੜਾ ਚੱਕੀ ਜਾਊ ਉੱਥੇ, ਗੱਲਾਂ ਹੁੰਦਾ।
ਜ਼ਰੂਰੀ ਵਿਚਾਰੇ ਦਾ ਸਿਰ ਮਚਾਉਣਾ ਦਾ।
ਨਾਲੇ ਦੇਖ।
ਝੋਲਾ ਕਿੰਨਾ ਕਹਿੰਦਾ, ਮਿੰਟ ਚ ਡੇਗ ਦੋ।
ਮਿੰਟ ਚ ਨਹੀਂ ਡਿੱਗਦੀ ਇਹ।
2 ਕਿੱਲੇ
ਮਿੰਟ ਚ ਨਹੀਂ ਡਿੱਗਦੀ।
2 ਕਿੱਲਿਆਂ 'ਚ ਗੇੜਾ ਦਿੱਤਾ ਜੀ ਇਹ ਝੋਲੇ ਨਾਲ।
ਪਤਾ ਹੈਗਾ ਯਾਰ, ਦੇਖੋ ਫੇਰ ਨਹੀਂ ਕੋਈ।
ਆ ਗਏ ਸੀ, ਤੂੰ ਐਂ ਕਰੀਂ।
ਕੱਢਣ ਦਾ ਛਿਲਟਾ।
ਸਹੀ 15-20 ਮਿੰਟਾਂ ਨੂੰ ਆ ਜੀਂ ਬਾਹਰੇ, ਜੇ ਤੂੰ ਬੈਠਣਾ ਪੱਖੇ ਥੱਲੇ ਬਹਿ ਜਾ, ਫੋਨ ਕਰਦਾ।
15 ਤੋਂ ਬਾਹਰ।
ਜੇ ਇੱਥੇ ਬਹਿ ਜਾਏਗਾ ਉਰੇ ਖੜ ਜਾ, ਇੱਥੇ ਊਂ ਗਰਮੀ 'ਚ ਕੀ ਕਰਨਾ ਤੈਂ ਯਾਰ ਆ ਕੇ। ਉਰੀ ਆ ਜੀਂ ਤੂੰ, ਕਾਹਨੂੰ ਗਰਮੀ ਮਰਨਾ।
ਗਲਵਜ਼ ਵੀ ਇੱਕ ਦੇ ਦੇ। ਹੱਥ 'ਚ ਨਹੀਂ ਰੰਗ ਚੜ੍ਹਦਾ, ਤੇ ਤੇਰੇ ਦਾ ਰੰਗ ਚੜ੍ਹਦਾ ਪੈਂਦਾ।
ਆ ਖੱਲ ਖਾਲ ਦੀ ਸਫਾਈ ਹੋਈ ਹੈ। ਖਾਲ ਘੈਂਟ ਬਣਾਤਾ ਓਏ। ਹੋਰ ਐਂ ਹੈ ਬਸ, ਰਾਤ ਨੂੰ ਘੜ ਗਏ। ਘੈਂਟ ਆ ਖਾਲ, ਦੇਖ ਤੂੰ। ਕੜ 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 ਐਨ ਬਣਾਈ ਪਈ ਨਾ ਗੱਲ। ਕੜ ਕੜਾਈ ਦਾ ਇੱਕ ਨੰਬਰ ਹੈ। ਹੈਂ? ਸਪਰੇਅ ਨਹੀਂ ਯਾਰ, ਆਪਾਂ ਕੀਟਨਾਸ਼ਕ ਕੋਈ ਵੀ ਸਪਰੇਅ ਪਾਉਣੀ ਨਹੀਂ ਹੈਗੀ, ਆਪਦੇ ਹੱਥੀਂ ਕੰਮ ਕਰਨਾ।
ਆ ਜਿਹੜੀ ਜ਼ਹਿਰ ਮੋਢੇ ਤੇ ਟੰਗੀ ਐ ਇਹ।
ਹੈਂ? ਇਹ ਜ਼ਹਿਰ ਨਹੀਂ ਹੈਗੀ, ਇਹ ਤਾਂ ਇੱਕ ਉਹ ਫੰਕਸ਼ਨ ਹੈ। ਹੈਂ ਓਏ ਸਿਕੰਦਰ ਵੈਲੀ, ਫੰਕਸ਼ਨ ਹੈ ਇਹਦਾ। ਭਰਿਆ ਖੜਾ ਨਾ ਖਾਲ, ਕਹੀ ਉਰੋਂ ਲੈ ਗਿਆ ਦੇਖੀਂ ਚੱਕ ਕੇ ਕੰਜਰ ਦਾ ਉਹ। ਇਹ ਬੰਦਾ ਇਹ ਬਈ।
ਛੁਰੀ ਲਵਾਉਣ ਵਾਸਤੇ ਗਈ ਆ, ਆ ਗਈ ਬਈ।
ਹੁਣ ਕੰਜਰ ਦੇ ਕੀ ਬੜੀਆਂ ਕੱਢਣੀਆਂ ਨੇ ਤੈਂ?
ਕੰਮ ਨਹੀਂ ਨਾ ਕਰਦੀ।
ਹੈਂ?
ਕੰਮ ਨਹੀਂ ਕਰਦੀ, ਹੁਣ ਦੇਖੀ ਹੋਊਗੀ ਜਦੋਂ, ਹੁਣ ਦੇਖੀ ਤੂੰ।
ਪੂਰਾ ਤੂੰ ਮਾਰਿਆ ਕਰੇਂਗਾ ਜ਼ੋਰ। ਓਏ ਸਿਕੰਦਰ, ਇਹ ਮਾਰਿਆ। ਓਏ, ਕਾਹਤੋਂ ਨਹੀਂ ਮੰਨੀ ਨਾ ਗੱਲ?
ਦਸਤਾਨੇ ਨਾਲ ਕੀ ਹੁੰਦਾ ਯਾਰ, ਕਹਿੰਦਾ ਕਿਸਾਨਾਂ ਦੇ, ਕਹਿੰਦਾ ਇਹਦਾ ਹੱਥਾਂ ਛਿੱਲੇ ਹੀ ਰਹਿੰਦੇ ਨੇ।
ਛਿੱਲੇ ਨਹੀਂ, ਇਹ ਕਈ ਵਾਰ ਐਲਰਜੀ ਕਰ ਜਾਂਦੀ ਹੁੰਦੀ ਹੈ।
ਰੰਗ ਚੜ੍ਹਿਆ ਨਹੀਂ ਹੈਗਾ। ਆਲਟੋ ਹੀ ਤੁਹਾਡੀ ਆਉਂਦੀ ਆ ਓਏ?
ਹਾਂ, ਰੰਗ ਫਿੱਕਾ ਪੈ
ਇੰਨੀ ਕਾਹਤੋਂ ਰਿੰਗਦੀ ਆ ਇਹ?
ਰਿੰਗਦੀ ਤੇ ਖੜਕਾ ਤਾਂ ਹੀ ਕਰਦੀ ਹੈ।
ਸਲਾਂਸਰ ਟੁੱਟਿਆ ਹੋਇਆ ਇਹਦਾ ਮੈਨੂੰ ਲੱਗਦਾ ਫਿਰ। ਲੋਡ ਕਰਾ ਲਓ।
ਕੌਣ ਕੌਣ ਆਉਂਦੇ ਨੇ ਓਏ? ਕੱਲੀ ਆ ਓਏ?
ਤਿਆਰ ਤੇ ਹੋ ਕੇ ਜਾਂਦਾ ਬਲਾਡੇ ਮੁੰਡਾ ਨਾ ਉਹ ਵੀ ਸਿਕੰਦਰ ਹੈ।
ਪਤਾ ਡਿੱਗੀ ਗਈ ਤਿਆਰ ਹੋ ਕੇ, ਹੋਰ ਕੀ ਤੁਹਾਡੇ ਨਾਲ ਪਤਾ ਤੜ ਗਈ ਆ।
ਆਹ ਦੇਖੋ, ਇਹਨਾਂ ਦੇ ਦਸਤਾਨੇ ਚਾੜੇ ਨੇ, ਮੰਨਦਾ ਨਹੀਂ ਤੂੰ ਗੱਲ ਦਾ।
ਦੇਖ ਲੈ
ਫਿਰ ਗੋਲੀਆਂ ਲੈਂਦਾ ਫਿਰਦਾ ਸੀ।
ਆਹ ਕੀ ਹੋਰ ਜਿਵੇਂ ਮੈਂ ਚੈੱਕ ਕਰ ਦਿੰਦੇ, ਉਹ ਦੂਜੇ ਵਾਰ ਡਾਕਟਰ ਨਾਲ ਚੜਾ ਕੇ
ਫੇਰ ਗੋਲੇ ਬਾਲੇ ਨੇ ਇਹ ਤਾਂ ਦੇ
ਚੱਲ ਇਹ ਸਸਤਾ ਪੈਂਦਾ ਹੁਣ।
ਐ ਜੇ ਜੇ ਭਰੀ
ਨਾਲ ਆਉਂਦੇ ਨੇ ਫਰੀ
ਫਰੀ ਆਉਂਦੇ ਆ।
ਫਿਰਦਾ ਗਾ।
ਤਿੰਨ ਬੋਰੀਆਂ ਸੀ, ਤਿੰਨਾਂ ਚ ਹਲੇ ਲੱਗੇ ਪਏ ਨੇਗੇ, ਇੱਕ ਚ ਉਤਰੇ ਨੇ ਲਾਸਟ ਬੋਰੀ ਚ ਜਾਂਦੇ ਹੈਗੇ ਡਿੱਗ।
ਫਰੀ ਆਉਂਦੇ ਨਾਲ। ਹਜੇ ਤਾਂ ਇਸ ਤਾਂ ਲਾਸਟ ਤੇ ਦੇਖਿਆ ਕਿ ਵੀ ਆ ਵੀ ਆ ਓਏ, ਇੰਨੇ ਤੇ ਹੈਗੇ ਸਾਨੂੰ
ਉਹ ਮੁੱਦੀ ਮਾਰਤੀ ਮੈਂ, ਪੈਕਟ ਦੇ ਨਾਲ
ਟੈਬਲੇਟ ਲੱਤੀ ਨਹੀਂ?
ਹੈ।
ਫਿਰ
ਨਿਕਲਿਆ ਯਾਰ।
ਟੈਬਲੇਟ ਲੱਤੀ
ਉਹ ਚ ਵੀ ਹੋਣਗੇ।
ਟੈਬਲੇਟ ਦੀ ਲੋੜ ਨਹੀਂ ਹੈਗੀ।
ਜੇ ਪੈ ਗਈ ਫਿਰ
ਕੀ
ਟੈਬਲੇਟ ਕਿਹੜੀ ਖਾਣੀ ਪੈਂਦੀ ਹੈ ਯਾਰ ਪਾਉਣ ਤੋਂ
ਕਰਦੀ ਨਹੀਂ ਸੀ।
ਕੀ ਪੈ ਗਈ?
ਪਹਿਲਾਂ?
ਆਹਾ
ਤਫੜੀ ਤਫੜੀ ਹੋ ਜਾਂਦੀ ਮਨ ਲੈ।
ਇਹ ਬੜ ਬੱਚੀ।
ਉਹਦਾ ਕੱਲ ਦਾ ਖਾ ਲਈ ਦੀ, ਅੱਜ ਮਹਾ ਕੀ ਹੁੰਦਾ ਯਾਰ ਐ ਉਹਦਾ। ਯਾਰ ਮੈਂ ਤੈਨੂੰ ਦੱਸਦਾ ਇਹਦਾ ਹਿਸਾਬ ਕੀ ਹੈ, ਜੇ ਤੇਰਾ ਝੋਲਾ ਗਿੱਲਾ ਹੈਗਾ, ਵਿੱਚ ਪਦਾਨ ਪਾ ਰੱਖੀ ਹੈ, ਤਾਂ ਤੇਰੇ ਨਾਲ ਆ ਚੀਜ਼ ਤੇ ਘਸੀ ਜਾਂਦੀ ਹੈ, ਫੇਰ ਧੱਫੜ ਹੋ ਜਾਂਦੇ ਨੇ।
ਹਾਂ, ਇੱਥੇ ਲਾਉਣਗੇ ਤਾਂ ਹਾਂ।
ਜੇ ਤੂੰ ਸੁੱਕਾਂਗਾ ਵੀ ਸਾਰਾ ਕੁਝ ਤੇਰੇ ਨਾਲ ਨਹੀਂ ਕਿਤੇ ਵੀ ਘਿਸਰ ਰਹੀ, ਫੇਰ ਨਹੀਂ ਹੁੰਦੇ।
ਹੁਣ
ਆ ਹੁਣ ਜਿਵੇਂ
ਉਹਦੇ ਅਸੀਂ ਇਹਦੇ ਡੇਗੀ ਦੀ ਪਦਾਨ ਜੀ, ਰੇਹ ਡੇਗੀ ਦੀ ਪਦਾਨ ਵਾਲਾ ਝੋਲਾ ਦੀ, ਮੇਰੇ ਤਾਂ ਆਹ ਚੀਜ਼ਾਂ ਸਾਰੀਆਂ ਲਾਲ ਹੋ ਗਈਆਂ।
ਤੁਸੀਂ ਗੋਲੀ
ਮੈਂ ਤਾਂ ਹੀ ਤਾਂ ਕਿਹਾ ਸੀ, ਮੈਂ ਚੱਲ ਅੱਜ ਨਹੀਂ ਡੇਗਦੇ, ਮੈਂ ਤਾਂ ਨਹਾਉਣਾ।
ਲੜਨ ਲੱਗੇ
ਮੈਂ ਤਾਂ ਖੁਰਕਣ ਲਾਤਾ, ਆਹ ਚੀਜ਼ ਸਾਰੀ ਲਾਲ ਕਰਤੀ ਮੇਰੇ ਤਾਂ, ਐਡੇ ਐਡੇ ਧੱਫੜ ਹੋ ਗਏ।
ਉਹ ਸੀ
ਫਿਰ ਗੋਲੀ ਖਾਧੀ ਏਵਲ ਬੱਚੀ, ਫਿਰ ਸੱਟ ਹੋਇਆ।
ਗੋਲੀ ਦਿੱਤੀ ਇਹਨੂੰ।
ਹੁਣ ਤੁਸੀਂ ਗੋਲੀ ਲੈ ਕੇ ਪਾਇਆ ਗਏ
ਆਹੀਂ ਚੱਲਦਾ ਹੁੰਦਾ ਝੋਟੇ ਲੱਭਦੇ ਨੇ ਯਾਰ ਇੰਜਨ ਇਹ
ਜਿਵੇਂ ਹੁਣ ਅੱਜ ਮੈਂ ਨੀ ਡੇਕ ਕੇ ਪਾਊਡਰ ਵਰਗਾ ਸੀਗਾ, ਖਾਣੀ ਪੈਂਦੀ ਆ ਉਹ
ਜਾਂ
4x4 engine ਹੈ।
ਪਾਊਡਰ ਮੂੰਹ ਤੇ ਪਈ ਗਿਆ, ਉਹਨੇ ਛਿੱਕਾਂ ਲਾਤੀਆਂ,
ਫਿਰ ਪਾ ਕੇ ਬਾਅਦ ਚ ਗੋਲੀ ਖਾਲੇ?
ਬਾਅਦ ਚ ਕੀ ਫਾਇਦਾ ਗਾ?
ਨੱਕ ਜਾਮ ਕਰਤਾ ਪਾਊਡਰ ਨੇ,
ਇਹ ਵਾਲੀ ਪਦਾਨ
ਨਾ ਜੇ
ਕਰਕੇ ਪੈ ਗਿਆ।
ਜੀ ਉੜਦੀ ਦੀ ਰੇਤਾ ਨੱਕ ਨੂੰ ਚੜ ਗਈ, ਜਿਵੇਂ ਬੁਖਾਰ ਹੋ ਜਾਂਦਾ, ਨੱਕ ਜਾਮ ਕਰਤਾ,
ਫਰਕ ਹੋ ਜੇ ਫੇਰ ਤਾਂ ਫਰਕ ਫੇਰ ਹੀ ਉੱਠੂਗੀ।
ਮੇਰਾ ਹੁਣ ਮੈਂ ਤਾਂ ਚੱਕਰ ਜਿਹਾ ਆਉਣ ਲੱਗੇ ਨੇ, ਹੋਰ ਕੋਈ ਚੱਕਰ ਸੁੰਨ
ਹੁਣ ਵੀ
ਚੱਕਰ ਤਾਂ ਨਹੀਂ ਹੁੰਦੇ ਇਹਦੇ ਨਾਲ।
ਜਾ ਕਰਤਾ ਨਾ, ਡੁੰਨ ਜਾ ਕਰ ਦਿੰਦੀ ਆ, ਨਸ਼ਾ ਹੁੰਦਾ
ਚੜ ਗਈ ਤੈਨੂੰ।
ਉਹ ਤਾਂ ਕਾਸੇ ਹੋਰ ਨੇ ਕੀਤਾ ਹੋਊ,
ਚੜ ਜਾਂਦੀ ਆ।
ਚੜ ਜੇਗੀ।
ਕਾਸੇ ਹੋਰ ਨੇ ਕੀਤਾ।
ਇੱਕ ਗਰਮੀ ਆ।
ਮੁੰਡੇ ਨੇ ਮੁੰਡਾ ਸ਼ੌਂਕੀ ਆ, ਦੇਖ ਕਿੱਡੀ ਵੱਡੀ ਲਵਾਈ ਆ, ਤਿੱਖੀ ਬਹੁਤ ਆ ਉਹ।
ਦੇਖੋ ਮੁੰਡੇ ਨੇ ਛੁਰੀ ਲਵਾ ਲਈ।
ਓਏ ਸੰਦਾਂ ਤੇ ਜ਼ਰੂਰੀ ਆ।
ਜਦੋਂ ਜੀਰੀ ਦਾ ਕੰਮ ਨਿਬੜ ਗਿਆ, ਬੱਟ ਪੁੱਚ ਪਚਾਈ ਘੜ ਕਢਾਈ, ਉਦੋਂ ਲੈ ਕੇ ਉਦੋਂ ਛੁਰੀ ਲਵਾ ਲਿਆ। ਪਹਿਲਾਂ ਪਹਿਲਾਂ ਫੋਕਾ ਜ਼ੋਰ ਲਵਾਈ ਗਿਆ ਸਾਡਾ ਇਹ।
ਚੱਲ ਤਾਂ ਬਈ ਸ਼ੌਂਕ ਨਾਲ
ਓਏ ਜ਼ੋਰ ਤੈਨੂੰ ਪਤਾ ਨਹੀਂ
ਕਰਤੀ, ਖੜ ਜਾ, ਮੂਰਤ ਕਰ ਦਾਣ ਦੇ, ਮੂਰਤ ਕਰ ਦਾਣ ਦੇ ਮੁੰਡੇ ਨੇ ਮੂਰਤ।
ਮੂਰਤ ਕਰਤੀ ਬੰਦੇ ਨੇ ਉਹ ਨਵੇਂ ਦੀ। ਆ ਇੱਟ ਵੱਢ ਕੇ ਕਰ ਓਏ,
ਉਹ ਬੜੇ ਦਾ ਆ।
ਵੱਢ ਦੂ
ਉਹ ਕਾਹਦੇ ਵਾਸਤੇ?
ਵੱਢ ਦੂਗੀ, ਦੱਬ ਕੇ ਮਾਰੇ ਯਾਰ, ਨਹੀਂ ਟੁੱਟਦੀ ਨੇਗੀ।
ਉਹ ਟੁੱਟੀ ਪਤਾ ਲੈ ਜੂਗੀ।
ਕੀ ਆ ਐ ਹੁਣ ਇੱਥੇ ਇਧਰੋਂ ਲਾਤਾ ਦੇ।
ਓਏ ਮੂਹਰੋਂ ਆਹ ਹੋ ਜੂਗੀ, ਮੁਸੇ ਜਾਊ ਕਾਹਦੇ ਵਾਸਤੇ?
ਆਏ ਤੇਰੇ ਸਦਕੇ ਮੰਨਦਾ, ਐਂ ਟੁੱਟਦੀ।
ਓਏ ਉਹੀ ਕੰਮ ਹੀ ਹੈ ਕਰਾਇਆ ਗਿਆ ਚਾਹੀਦਾ।
ਇੰਨੀ ਤਿੱਖੀ ਛੁਰੀ ਯਾਰ, ਵਾਹ, ਕਿੱਥੋਂ ਲਵਾਈ ਐ
ਦੇਖੋ ਕਿੱਥੋਂ ਲਵਾ ਕੇ ਲਿਆਏ ਬਾਈ ਛੁਰੀ ਇਹ?
13 ਚ ਪਤਾ
ਬਰੇਟੇ ਤੋਂ
ਇਹ ਬਾਈ?
ਕਿੰਨਾ
ਇੰਨੀ ਤਿੱਖੀ
ਲਿਆਏ ਇਹ ਤੋਂ?
ਟੱਕ ਭਰਦੀ ਆ?
ਕਿੱਥੋਂ ਲਵਾਈ ਐ?
50-60 ਕਿਲੋ ਮਿੱਟੀ ਦਾ ਟੱਕ ਭਰਦੀ ਆ ਇਹ।
ਹਾਏ ਹਾਏ
ਇਹ ਕਹਿੰਦੇ ਸਰੀਆ ਵੱਢਿਆ ਕਰੂ, ਉਹ ਕਹਿੰਦਾ ਯਾਰ ਜਿਹਨੇ ਲਾਈ ਹੈ ਸਰੀਆ
ਇਹਦਾ ਤਿੰਨ ਖੁੰਝੇ ਰੋੜਤਾ ਓਏ,
ਸਰੀਆ।
ਇਹ ਤਾਂ ਜਿਹੜਾ ਇਹ ਤਾਂ ਐਂ ਕਹਿੰਦਾ ਗਾ, ਕਹਿੰਦਾ ਜੇ ਮੰਨ ਲਾ ਕੰਧ ਤੇ ਮਾਰੀ ਕੰਧ ਢਾ ਦੂ।
ਹਾਂ ਹਾਂ, ਕਿੱਥੋਂ ਲਵਾ ਕੇ ਲਿਆਏ ਬਾਈ ਇਹ?
ਆ ਰੱਖਿਆ ਕਰੂ
ਇਹ ਮਲੋਟ ਤੋਂ ਬਈ।
ਮਲੋਟ ਤੋਂ, ਠੀਕ ਹੈ।
ਮੋਟਰਸਾਈਕਲ ਨਾ
ਮੁੜੀ ਤਾਂ ਨਹੀਂ ਕਿ ਦੇਖ, ਆਈ ਨਹੀਂ ਮੁੜਦੀ ਹੁੰਦੀ। ਮੈਂ ਕਿਹੜਾ ਜ਼ੋਰ ਨਾਲ ਮਾਰੀ, ਭੁੱਲੀ ਮਾਰੀ।
ਮੁੜ ਗਈ।
ਲਓ ਵੀ ਮਿੱਤਰੋ, ਗੋਭੀ ਦੀ ਤਿਆਰੀ ਕਰੀ ਜਾਂਦੇ ਲਾਉਣ ਦੀ। ਉਹ ਉੱਥੇ ਮਿਰਚਾਂ ਪੱਟਦੀਆਂ, ਨਾਲੇ ਚੌਲੇ ਵਾਹਤੇ ਥੋੜੇ ਜਿਹੇ ਆਹ ਤਾਂ ਰੱਖ ਲਏ। ਉਹ ਕੱਦੂ ਦੀ ਰਾਹ ਕਰੀ ਜਾਂਦੇ ਆ ਵੀ ਕਿਵੇਂ ਕਰੀਏ, ਬਾਈ ਅੱਗੇ ਰੱਖੀਏ। ਉਹ ਤਾਂ ਚੱਕਦੀਆਂ ਮਿਰਚਾਂ ਮਿਰਚਾਂ ਆ, ਭਿੰਡੀਆਂ ਵੀ ਸੀਗੀਆਂ। ਲਓ ਮਿੱਤਰੋ, ਆ ਬਾਤੀਆਂ ਟਾਇਰ ਲੱਗਿਆ।
ਜਿੰਨਾ ਕੁ ਤਿਆਰ ਹੁੰਦਾ ਓਨਾ ਕੁ ਕਰ ਲਈਏ, ਅੜ ਗਿਆ ਕੰਮ, ਫੇਰ ਕਰਦੇ ਆ। ਦੇਖੋ ਚੋਬਰੋ, ਇਹ ਰਹਿ ਗਈ ਆਪਣੀ ਚੌਲੇ, ਭਿੰਡੀਆਂ, ਉਹ ਰਹੇ ਕੱਦੂ। ਹੁਣ ਐ ਸਲਾਹ ਬਣ ਗਈ ਬਈ, ਉਹ ਉੱਥੇ ਆਪਣੇ ਕੱਦੂ ਨੇ ਥੋੜ੍ਹੇ ਜਿਹੇ, ਵੀ ਉਹਨਾਂ ਨੂੰ ਚੱਕ ਦਿੰਦੇ ਆ ਤੋੜ ਕੇ, ਵੀ ਐ ਸਿੱਧਾ ਹੋ ਜੂ ਹਿਸਾਬ ਕਿਤਾਬ ਇਹਦਾ, ਨਹੀਂ ਉਹ ਅੱਡ ਰਹਿ ਜਾਣਗੇ। ਤਾਂ ਕਰਕੇ ਉਹਦੀ ਸਲਾਹ ਬਣੀ ਜਾਂਦੀ ਹੈ ਕਿ ਉਹ ਤੋੜ ਦਿਆਂਗੇ, ਫਿਰ ਉਹਨਾਂ ਨੂੰ ਵਾਹ ਦਾਂਗੇ। ਸਬਜ਼ੀ ਆਪਾਂ ਕਰਤੀ ਰੈਡੀ, ਗੋਭੀ ਦੀ ਤਿਆਰੀ ਹੈ। ਆਹ ਵਾਹੁਣੀ ਪਊ ਆਪਾਂ ਨੂੰ ਇੰਨਾ ਕੁ ਥਾਂ। ਦੇਖਦੇ ਨੂੰ ਵਾਹ ਕੇ ਮਿਕਸ ਕਰ ਦਾਂਗੇ ਫਿਰ ਚੱਲੀ ਜਾਣੀ। ਇਹ ਵਾਹ ਕੇ ਫਿਰ ਐ ਸਿੱਧੀਆਂ ਵੱਟਾਂ ਹੋ ਜਾਣਗੀਆਂ ਬਾਈ। ਸਾਰੀ ਸਬਜ਼ੀ ਹੋ ਗਈ ਆਪਣੀ ਰੈਡੀ, ਹੁਣ ਗੋਭੀ ਦੀ ਤਿਆਰੀ ਹੈ। ਇਹ ਆਪਣੀ ਭੂਆ ਦਾ ਮੁੰਡਾ ਬਾਈ, ਭਗਤ ਬੰਦਾ ਹੈ। ਲੋ ਵੀ ਮਿੱਤਰੋ, ਗੋਭੀ ਵਾਲਾ ਹੋ ਗਿਆ ਤਿਆਰ। ਹੁਣ ਇਹ 'ਚ ਮਾਰਾਂਗੇ ਆਪਾਂ ਹਲ ਤੇ ਇਹ ਤੋਂ ਬਾਅਦ ਚ ਮਾਰਾਂਗੇ ਉਹ ਵੱਟਾਂ ਦੇ ਹਲ, ਵੱਟਾਂ ਪਾ ਦਾਂਗੇ। ਆਹ ਮੁੰਡਾ ਭੂਆ ਦਾ ਪੂਰੀ ਸੇਵਾ ਕਰਦਾ, ਪਾਣੀ ਲੈ ਕੇ ਆਇਆ, ਨਿੰਬੂ ਵਾਲਾ ਪਾਣੀ ਲੈ ਆਇਆ ਮੁੰਡਾ, ਭਗਤ ਬੰਦਾ ਬਾਈ ਇਹ। ਚੌਲੇ ਵੀ ਆਪਣੇ ਤੋੜਨ ਵਾਲੇ ਹੋ ਰਹੇ ਨੇਗੇ, ਦੇਖੋ ਹੁਣ ਤੋੜਾਂਗੇ ਫਿਰ ਸਵੇਰੇ ਵੇਚਾਂਗੇ। ਤਾਜ਼ੀ ਹੁੰਦੀ ਆ ਬਈ ਸਬਜ਼ੀ ਆਪਣੀ, ਤੁਹਾਨੂੰ ਪਤਾ ਹੀ ਹੈ ਜਿਹੜੇ ਬਲੌਗ ਆਪਣਾ ਦੇਖਦੇ ਨੇ।
ਮੌਸਮ ਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਾਵੇ ਬਈ। ਬਾਈ ਤੋਂ ਬਾਅਦ ਹਲ ਮਾਰਾਂਗੇ, ਫਿਰ ਵੱਟਾਂ ਪਾਵਾਂਗੇ। ਤਿਆਰੀ ਆਪਣੇ ਕੋਲ। ਹਲ ਪਾ ਲਏ ਵੱਟਾਂ ਪਾਉਣ ਵਾਸਤੇ, ਹੁਣ ਪਾਵਾਂਗੇ ਆਪਾਂ ਵੱਟਾਂ। ਦਿਖਾਉਣਾ ਤੁਹਾਨੂੰ ਮਾੜਾ ਜਿਹਾ ਖੋਲ ਕੇ ਦੇਖਦੇ ਹਾਂ। ਉਹ ਪਹੁੰਚ ਗਏ ਆਪਣੇ ਖੇਤ, ਦੇਖਦੇ ਹਾਂ ਪਾਵਾਂਗੇ ਵੱਟਾਂ। ਬੁਲਾਉਣੇ ਬੰਦੇ ਨੂੰ, ਡੈਡੀ ਨੂੰ ਬੁਲਾਵਾਂਗੇ ਪਹਿਲਾਂ ਤਾਂ, ਉਹਦੀ ਰਾਏ ਲਵਾਂਗੇ ਕੀ ਕਹਿੰਦਾ, ਕੀ ਹਿਸਾਬ ਕਿਤਾਬ ਬਣਦਾ ਨਹੀਂ। ਇੱਥੋਂ ਉਤਾਰਾਂਗੇ ਹੁਣ, ਉੱਤੋਂ ਦੀ ਆਪਣੇ ਪਹਿਲਾਂ ਰੋਟਾਵੇਟਰ ਨਾਲ ਬਹੁਤ ਮੁਸ਼ਕਲ ਨਾਲ ਚੜਿਆ ਉਰੋਂ। ਦਿਖਾਉਣੇ ਆ ਤੁਹਾਨੂੰ, ਬੁਲਾ ਲਈਏ ਮਾੜਾ ਜਿਹਾ ਬੰਦੇ ਨੂੰ। ਆਪਦੇ ਤਜਰਬੇ ਨਾਲ ਪੈ ਜਾਣਗੀਆਂ ਵੱਟਾਂ ਡੈਡੀ ਕਹਿੰਦਾ। ਉੱਤੇ ਨਾ ਚੜਨਾ, ਚੜ ਜੀ ਇਹਦੇ। ਛੋਟੀਆਂ ਵਾਲੀਆਂ ਪੈਂਦੀਆਂ ਨੇ ਯਾਰ ਮੈਨੂੰ ਲੱਗਦਾ। ਉੱਤੇ ਚੜ, ਇਹਦੇ ਉੱਤੇ ਐ ਬਹਿ ਜਾ ਚੋਬਰਾ, ਦਿਖਾਉਣੇ। ਉਹ ਪਰਲੇ ਪਾਸੇ ਨਾ ਬਹਿ ਜੇ ਮੇਰੇ ਵਾਂਗੂ। ਚਲੋ ਜੀ।
ਠੀਕ ਆ।
ਠੀਕ ਆ, ਹੁਣ ਦੇਖਦੇ ਆ ਪਾਉਂਦਾ ਡੂੰਘੀਆਂ। ਖਿੱਚਦਾ ਹੁੰਦਾ ਯਾਰ।
ਠੀਕ ਆ ਕਾ?
ਮੈਂ ਵਾਧੂ ਨਹੀਂ ਆ।
ਇੰਨੀਆਂ ਥੋੜੀਆਂ ਨੇ।
ਓਕੇ ਆ ਕੰਮ।
ਆ ਤਾਂ ਵਾਧੂ, ਇੰਨੀਆਂ ਵੱਟਾਂ ਥੋੜੀਆਂ ਨੇ ਯਾਰ। ਮਾੜੇ ਮਾੜੇ ਜਨੇ ਖੜੇ ਖੜਮੀਆਂ ਕਰਨੀਆਂ ਪੈਣਗੀਆਂ।
ਖੜਮੀਆਂ ਕਰਨੀਆਂ ਨੇ।
ਖਾਣਾ ਲਾਉਣਾ ਪਊ। ਦਿਖਾ ਦੇ ਗੋਭੀ ਵਾਲਾ।
ਦਿਖਾ ਦਾਂਗੇ ਸਾਰੀ ਗੋਭੀ ਵਾਲੀ। ਉਹ ਵੀ ਚੋਬਰੋ ਉੱਪਰ ਬੈਠੇ ਆ। ਉਹ ਮਿੱਤਰੋ, ਵੱਟਾਂ ਪਾਉਣ ਦਾ ਕੰਮ ਚੱਲੀ ਜਾਂਦਾ। ਮੌਸਮ ਖਰਾਬ ਆ ਕਹਿੰਦੇ, ਗਰਮੀ ਹੋ ਰਹੀ ਹੈ, ਮੀਂਹ ਵੀ ਆ ਸਕਦਾ। ਤਾਂ ਕਰਕੇ ਫਿਰ ਮੈਂ ਪੁੱਛ ਲਈਏ, ਲੈ ਆਵਾਂਗੇ ਕੱਲ੍ਹ ਨੂੰ ਗੋਭੀ, ਕੱਲ੍ਹ ਨੂੰ ਜਾਂ ਪਰਸੋਂ ਸੈੱਟ ਕਰਕੇ ਵੱਟਾਂ ਨੂੰ ਮੱਥੇ ਮੁੱਥੇ ਫਿਰ ਲਿਆਵਾਂਗੇ। ਚਲੋ ਜੀ, ਚਲੋ। ਪਾਤੀਆਂ, ਹੁਣ ਇੱਕ ਮੁੰਡੇ ਦੇ ਹੋਰ ਪਾ ਕੇ ਆਉਣੇ ਆ, ਯਾਰ ਬੇਲੀ ਆਪਣੇ ਦੇ, ਉਹਨੂੰ ਵੀ ਮਿਲਾਉਣਾ ਜਾ ਕੇ। ਚੱਲ ਫਿਰ। ਮਿੱਤਰੋ, ਕੰਮ ਨਿਬੜ ਗਿਆ ਸੀਗਾ। ਹੁਣ ਹਲ ਛੱਡ ਕੇ ਆਉਣਾ ਬਈ ਹੁਣ ਆਪਾਂ ਦਲੇਮਾ। ਬਾਕੀ ਤੁਹਾਨੂੰ ਦਿਖਾਉਣੇ ਉੱਥੇ ਜਾ ਕੇ, ਕੱਢ ਕੁੱਢ ਕੇ ਦੁਬਾਰੇ ਆ ਜਾਵਾਂਗੇ। ਫੇਰ ਕਰਾਂਗੇ ਵਲੌਗ the and. ਉਹ ਵੀ ਚੋਬਰੋ ਬੰਗੀਆਂ ਭਰੀ ਜਾਂਦੇ ਮਿੱਤਰੋ, ਦੇਖੋ ਲਵੇ ਖੜ ਕੇ ਭਰਨੇ ਪੈਂਦੇ ਨੇ ਇਹ, ਕਦੋਂ ਵੀ ਖਤਰਾ ਮਰ ਆ ਸਕਦਾ।
ਤੇ ਹਲ ਆਪਾਂ ਕੱਢੇ ਸੀਗੇ, ਹੁਣ ਮੈਂ ਕਿਹਾ ਚੱਲ ਆਹ ਭਰ ਕੇ ਵੰਗੀਆਂ ਬਾਈ। ਲਓ ਵੀ ਮਿੱਤਰੋ, ਇੱਥੇ ਕਰਦੇ ਆਪਾਂ ਵਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਫੋਲੋ ਵੀ ਕਰੋ। ਤੇ ਵੀਡੀਓ ਵਿੱਚ ਦੀ ਬਈ ਮਿਸ ਹੋ ਜਾਂਦੀਆਂ ਨੇ ਜਾਂ ਕੁਝ ਕੁ ਪ੍ਰੋਬਲਮ ਆ ਜਾਂਦੀਆਂ ਨੇ ਜਾਂ ਗਰਮੀ ਵਾਲੀ ਹੈਗੀ, ਬਣਾਉਣ ਨੂੰ ਜੀਅ ਨਹੀਂ ਕਰਦਾ ਹੈਗਾ। ਓਕੇ ਮਿੱਤਰੋ, ਜਿੰਨੇ ਕੁ ਜਦੋਂ ਵੀ ਟਾਈਮ ਲੱਗਦਾ ਆਪਾਂ ਬਣਾਉਣੇ ਆ ਤੇ ਪਾਉਣੇ ਆ, ਇੰਨੇ ਕੁ ਦੇਖ ਲਿਆ ਕਰੋ। ਓਕੇ ਜੀ।